ਬੇਤੇ ਦੇ ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਦਾ ਕਤਲ ਕਰ ਦਿੱਤਾ ਗਿਆ ਸੀ ਜਿਸ ਦੀ ਡੈੱਡ ਬੋਡੀ ਇੱਕ ਪਾਰਕਿੰਗ ਦੇ ਵਿੱਚ ਕਾਰ ਦੇ ਵਿੱਚੋਂ ਮਿਲੀ ਸੀ ਜਿਸ ਤੋਂ ਬਾਅਦ ਅੱਜ ਇਹਨਾਂ ਦੋਵਾਂ ਨਾਗ ਸਿੰਘਾਂ ਨੂੰ ਜਨਾਦੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜਿੱਥੇ ਸਾਰੇ ਤੱਥ ਪੁਲਿਸ ਵੱਲੋਂ ਰੱਖੇ ਗਏ ਤੇ ਪੁਲਿਸ ਵੱਲੋਂ ਇਹਨਾਂ ਦੇ 5 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ ਪਰ ਇਸ ਦੇ ਵਿੱਚ ਹੁਣ ਅਦਾਲਤ ਦੇ ਵੱਲੋਂ 3 ਦਿਨ ਦੇ ਰਿਮਾਂਡ ਤੇ ਪਹੁੰਚਤਾ ਗਿਆ ਹੈ ਤਾਂ ਅੰਦਾਜ਼ੇ ਕਿ ਕਤਲ ਕਰ ਦਿੱਤਾ ਗਿਆ ਸੀ ਬਿੱਤੇ ਦਿਨੀ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਉਰਫ ਭਾਬੀ ਦਾ ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਦੋ ਨਹੰਗ ਸਿੰਘਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਤੋਂ ਇਲਾਵਾ ਅਮਰਿਤਪਾਲ ਸਿੰਘ ਮੈਰੋ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ ਜਿਸ ਤੋਂ ਬਾਅਦ ਅੱਜ ਪੁਲਿਸ ਵੱਲੋਂ ਇਸ ਪੂਰੇ ਮਾਮਲੇ 'ਚ ਵੱਡੇ ਖੁਲਾਸੇ ਕੀਤੇ ਜਾਂਦੇ ਨੇ ਜਿੱਥੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਮਰਿਤਪਾਲ ਸਿੰਘ ਮੈਰੋ ਹੁਣ ਯੂਈ ਭੱਜ ਗਿਆ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਅਮਰਿਤਪਾਲ ਸਿੰਘ ਮੈਰੋ ਉਸਨ ਘਟਨਾ ਵਾਲੇ ਸਮੇਂ ਮੌਕੇ ਤੇ ਮੌਜੂਦ ਸੀ ਤੇ ਹੁਣ ਅੱਜ ਇਹਨਾਂ ਦੋ ਹੰਗ ਸਿੰਘਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜਿੱਥੇ ਅਦਾਲਤ ਦੇ ਵੱਲੋਂ ਇਹਨਾਂ ਨੂੰ 3 ਦਿਨ ਦੇ ਮੁੜ ਹੌਲਸਰੀ ਮਾਰਦੇ ਤੇ ਪੇਜ਼ਾਤਾ ਗਿਆ ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਵਕੀਲ ਕੀ ਕੁਝ ਕਹਿ ਰਹੇ ਨੇ ਇੱਕ ਬਾਰੀ ਸੁਣ ਲੈਂਦੇ ਆ ਤਾਂ ਮਾਨਯੋਗ ਅਦਾਲਤ ਨੂੰ ਅਸੀਂ ਇਹੀ ਰਿਕਵੈਸਟ ਕੀਤੀ ਸੀ ਕਿ ਆਲਦੀ ਰਿਕਵਰੀ ਹੋ ਚੁੱਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ ਤਾਂ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਡਿਮਿਟ ਕਰ ਲਾਇਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਉਹਨੇ ਨਾ ਦੇ ਦਿੱਤਾ ਤਾਂ ਕੋਈ ਮੇਰੇ ਦੇਖਣ ਚ ਕੋਈ ਰਿਕਵਰੀ ਨਹੀਂ ਬਣਦੀ ਇੱਕ ਕਹਿੰਦੇ ਸੀ ਕਮਰ ਕਸਾ ਜਾਂ ਜਿਹੜਾ ਗੱਲ 'ਚ ਪਰਣਾ ਪਾਇਆ ਸੀ ਜਿੰਦੇ ਨਾਲੇ ਨੂੰ ਇਹਨਾਂ ਦੇ ਐਲੀਗੇਸ਼ਨ ਨੇ ਪੁਲਿਸ ਦੇ ਕਿ ਜਿੰਦੇ ਨਾਲੇ ਨੂੰ ਗਲ ਘੁੱਟ ਕੇ ਮਾਰਿਆ ਗਿਆ ਤਾਂ ਉਹ ਰਿਕਵਰੀ ਵਾਲੀ ਗੱਲ ਨਹੀਂ ਬਣਦੀ ਕਿ ਉਹਨੇ ਪੁਲਿਸ ਨੇ ਆਪ ਹੀ ਦੱਸਿਆ ਕਿ ਉਹ ਜਿਹੜਾ ਕਮਰਕਾਸੇ ਦੇ ਨਾਲ ਉਹਦਾ ਗਲ ਘੁੱਟਿਆ ਸੀ ਤੇ ਉਹਨੂੰ ਅੱਗ ਲਾਤੀ ਸੀ ਹੁਣ ਨਾ ਤੈਹ ਚੁਕਿਓ ਵੈਪਨ ਬਰਾਮਦ ਕਰਨਾ ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ ਮੋਬਾਈਲ ਆਲਦੀ ਇੱਕਰ ਰਿਕਵਰ ਹੋ ਚੁੱਕਾ ਹੈ ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅਮਰਤਪਾਲ ਮਹਿਰੋ ਜਿਹੜਾ ਬਾਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ ਤਾਂ ਮੈਂ ਮਾਨਯੋਗ ਅਦਾਲਤ ਨੂੰ ਰਿਕੁਐਸਟ ਕੀਤੀ ਸੀ ਕਿ ਅਮਰਤਪਾਲ ਮਹਿਰੋ ਦੇ ਕਹਿਣ ਦੇ ਉੱਪਰ ਆਂਦੀਆਂ ਬਿਆਨ ਦੇਣ ਤੇ ਸਾਡੇ ਤੇ ਬੈਠਕ ਨਹੀਂ ਹੋ ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚੀ ਨਹੀਂ ਮੰਨਦੇ ਕਿਉਂਕਿ ਅੱਜਕੱਲ ਜਿਹੜਾ ਜ਼ਮਾਨਾ AI ਦਾ ਹੈ ਉਹ ਜੋ ਮਰਜ਼ੀ ਹੋ ਸਕਦਾ ਹੈ ਜੋ ਮਰਜ਼ੀ ਕੋਈ ਚੇਂਜ ਕਰ ਸਕਦਾ ਹੈ ਉਹ ਗੱਲਾਂ ਐਡਮਿਸਿਬਲ ਜਿਹੜੀਆਂ ਗੱਲਾਂ ਹੈ ਨਹੀਂ ਸੋ ਇਹਨਾਂ ਨੂੰ 7 ਦਿਨ ਦਾ ਰਿਮਾਂਡ ਮੰਗਿਆ ਫਰਦਰ ਕੋਈ ਰਿਕਵਰੀ ਨਹੀਂ ਕਰਨੀ ਪ੍ਰਮਾਣਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ 3 ਦਿਨ ਦਾ ਰਿਮਾਂਡ ਦੇ ਦਿੱਤਾ ਸੋਸ਼ਲ ਮੀਡੀਆ ਤੇ ਕਾਫੀ ਆਫਵਾਮਾਂ ਨੇ ਜਿੰਮੇ ਕੀ ਦੋਸ਼ ਲਾਇਆ ਜਾ ਰਹੇ ਕਾਹਦੇ ਜੀ ਇਸ ਤਰ੍ਹਾਂ ਬਲਾਤਥਾ ਕਰ ਨਹੀਂ ਜੀ ਨਹੀਂ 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 ਇਹ ਤਾਂ ਇਹ ਤਾਂ ਐਡੀ ਬੇਦੁਕੀ ਗੱਲ ਹੈ ਜੀ ਜੀ ਦਾ ਕਰਦਾ ਬਹੁਤ ਕੁਝ ਬੋਲਣ ਉਹਨਾਂ ਬੰਦਿਆਂ ਦੇ ਖਿਲਾਫ ਰੇਪ ਦੀ ਕੋਈ ਗੱਲ ਨਹੀਂ ਆਈ ਨਾ ਕੋਈ ਇਹਈ ਗੱਲ ਹੋਈ ਹੈ ਉਸ ਦੇ ਵਿੱਚ ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ ਉਹ ਮਰਡਰ ਹੈ ਕਿਸ ਨੇ ਕੀਤਾ ਹੈ ਕਿਉਂ ਕੀਤਾ ਹੈ ਇਹ ਗੱਲਾਂ ਤਾਂ ਅੱਗੇ ਚਲਾਨ ਚਾਉਣ ਠੀਕ ਹੈ ਨਾ ਜੀ ਕੋਈ ਰੇਪ ਨਹੀਂ ਕੋਈ ਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ ਆਈ ਅਗਰ ਕੋਈ ਉਹਦਾ ਪੋਸਟਮਾਰਟਮ ਹੋਇਆ ਹੈ ਜੇ ਪੋਸਟਮਾਰਟਮ ਹੋਇਆ ਹੈ ਉਸ ਤੋਂ ਬਾਅਦ ਜੇ ਉਹਨਾਂ ਨੂੰ ਲੱਗਿਆ ਹੈ ਤਾਂ ਉਹ ਅੱਗੇ ਡੀਐਨਏ ਦੀ ਰਿਪੋਰਟ ਆਉਣੀ ਹੈ ਜੋ ਜਹੀ ਗੱਲ ਜਿਹੜੀ ਇਸ ਕੇਸ ਦੇ ਵਿੱਚ ਰੇਪ ਜਾਂ ਇਹੋ ਜੀ ਗੱਲ ਕੋਈ ਵੀ ਨਹੀਂ ਹੈ